ਤੀਜ ਫੈਸਟੀਵਲ ਹੈ ਜੀ, ਤੀਆਂ ਦਾ ਮੇਲਾ ਜਿਹੜਾ ਕਿ ਹਰ ਇੱਕ ਸਾਲ ਕਰਾਇਆ ਜਾਂਦਾ ਹੈ। ਬਸ ਹੁਣ ਸਾਉਣ ਮਹੀਨੇ ਦਾ ਖਤਮ ਹੋਣ ਜਾ ਰਿਹਾ ਹੈ ਤੇ ਸਾਡਾ ਤੀਜ ਦਾ ਮੇਲਾ ਹੈ 14 ਤਰੀਕ ਨੂੰ, ਕੱਲ੍ਹ ਨੂੰ 2 ਵਜੇ ਤੋਂ ਲੈ ਕੇ 6 ਵਜੇ ਤੱਕ ਹੈ ਜੀ। ਬੱਚਿਆਂ ਦੇ ਪ੍ਰੋਗਰਾਮ ਹੈਗੇ, ਗਿੱਧਾ, ਭੰਗੜਾ, ਸੋਲੋ ਪ੍ਰੋਗਰਾਮਸ, ਅਲੱਗ-ਅਲੱਗ ਆਈਟਮਾਂ ਨੇ ਤੇ ਵੱਡਿਆਂ ਦਾ ਭੰਗੜਾ, ਗਿੱਧਾ ਇਹ ਪ੍ਰੋਗਰਾਮ ਹੋਣਗੇ ਤੇ ਸਾਰਿਆਂ ਦਾ ਐਂਟਰਟੇਨ ਦਾ ਧਿਆਨ ਰੱਖਦੇ ਹੋਏ ਕਿ ਆਪਾਂ ਇੱਕ ਤਰ੍ਹਾਂ ਦਾ ਫੈਮਿਲੀ ਫੰਕਸ਼ਨ ਹੈ ਇਹ, ਕਿ ਸਾਰੀ ਫੈਮਿਲੀ ਇੰਜੋਏ ਕਰ ਸਕਦੀ ਹੈ। ਵੈਸੇ ਤਾਂ ਪਿਛਲੇ ਪੂਰੇ ਮੰਥ ਤੋਂ ਚੱਲਦਾ ਹੈ, ਹਰ ਇੱਕ ਵੀਕਐਂਡ ਤੇ ਸੈਟਰਡੇ ਸੰਡੇ ਟੀਚਰਸ ਨੇ, ਹੈਲਥ ਵਾਲਿਆਂ ਨੇ, ਅਲੱਗ-ਅਲੱਗ ਡਿਪਾਰਟਮੈਂਟ ਵਾਲਿਆਂ ਨੇ ਇਹਨੂੰ ਮਨਾਇਆ ਹੈਗਾ। ਫਾਰਮ ਹਾਊਸ ਤੇ ਤਕਰੀਬਨ ਇੱਕ ਮਹੀਨੇ ਤੋਂ ਮੇਲੇ ਚੱਲ ਰਹੇ ਨੇ, ਪਰ ਇਹ ਹੈ ਕਿ ਇਹ ਸਾਡਾ ਪਰਸਨਲ ਆਪਣੇ ਵੱਲੋਂ, ਸੁਨੀਤਾ ਚੈਰੀਟੇਬਲ ਵੱਲੋਂ ਤੇ ਬੀੜ ਸੁਸਾਇਟੀ ਵੱਲੋਂ ਸਾਡਾ ਆਪਣਾ ਫੰਕਸ਼ਨ ਆ ਕਿ ਸਾਡੇ ਏਰੀਏ ਦੇ ਲੋਕ ਜਿਵੇਂ ਚੰਡੀਗੜ੍ਹ ਦੂਰ ਆ, ਫੈਸਟੀਵਲ ਮਨਾਉਣ ਲਈ ਜਾ ਨਹੀਂ ਸਕਦੇ। ਅਸੀਂ ਸਿਰਫ ਚੀਪ ਤੇ ਵਧੀਆ ਚਾਹੁੰਦੇ ਹਾਂ ਕਿ ਸਾਡੇ ਏਰੀਏ ਦੇ ਲੋਕਾਂ ਨੂੰ ਘਰ ਦੇ ਵਿੱਚ ਇਹ ਸਹੂਲਤ ਮਿਲੇ। ਸਾਰੇ ਬੱਚੇ ਕਰ ਸਕਦੇ ਨੇ ਇਹ 'ਚ ਪਾਰਟੀਸਪੇਟ, ਸਕੂਲਾਂ ਵਾਲੇ ਜਾਂ ਜਿਹੜੇ ਵੀ 15 ਸਾਲ ਤੋਂ ਨੀਚੇ ਨੀਚੇ ਬੱਚੇ ਪਾਰਟੀਸਪੇਟ ਕਰ ਸਕਦੇ ਨੇ।
ਜਿਹੜੇ
ਬਿਲਕੁਲ ਜੀ, ਉਹਨਾਂ ਜਿੰਨੇ ਵੀ ਕੰਪੀਟੀਸ਼ਨ 'ਚ ਬੱਚੇ ਆਉਣਗੇ, ਭਾਗ ਲੈਣਗੇ, ਉਹਨਾਂ ਸਾਰਿਆਂ ਨੂੰ ਪ੍ਰਾਈਜ਼ ਮਿਲਣਗੇ। ਮੈਂ ਬਸ ਇਹੀ ਮੈਸੇਜ ਦੇਣੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਬਹੁਤ ਨੇੜੇ, ਤੁਹਾਡੀ ਸਹੂਲਤ ਨੂੰ ਦੇਖਦੇ ਹੋਏ ਮੇਲਾ ਹੈਗਾ, ਸਾਰੇ ਜਣੇ ਆਓ, ਆਪਾਂ ਰਲ ਕੇ ਇੰਜੋਏ ਕਰੀਏ।